ਇਸ ਵੇਲੇ ਦੀ ਵੱਡੀ ਖਬਰ ਅਮਰੀਕਾ ਚੋਂ ਆ ਰਹੀ ਹੈ। ਅਮਰੀਕਾ ਦੇ ਵਿੱਚ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਨਸ਼ਿਆਂ ਦੀ ਤਸਕਰੀ ਦੇ ਕਰਨ ਦੇ ਮਾਮਲੇ ਦੇ ਵਿੱਚ ਕੈਨੇਡਾ ਦੇ ਰਹਿਣ ਵਾਲੇ ਇੱਕ ਡਰਾਈਵਰ ਨੂੰ ਛੇ ਸਾਲ ਦੀ ਕੈਦ ਹੋਈ ਹੈ। ਜੀ ਹਾਂ, ਟੋਰਾਂਟੋ ਦਾ ਰਹਿਣ ਵਾਲਾ ਟਰੱਕ ਡਰਾਈਵਰ ਹੈ, ਜਿਸ ਨੂੰ ਕੈਨੇਡਾ ਦੇ ਵਿੱਚ ਕੋਕੀਨ ਤਸਕਰੀ ਦੇ ਮਾਮਲੇ ਦੇ ਵਿੱਚ ਅਮਰੀਕਾ ਦੀ ਇੱਕ ਸੰਘੀ ਜੇਲ੍ਹ ਨੇ ਛੇ ਸਾਲਾਂ ਦੀ ਕੈਦ ਦੀ ਜਿਹੜੀ ਸਜ਼ਾ ਉਹ ਸੁਣਾਈ ਹੈ। ਪਤਾ ਲੱਗਿਆ ਕਿ ਰਣਜੀਤ ਸਿੰਘ ਰੋਵਲ, ਜਿਹੜਾ ਕਿ ਕੈਨੇਡੀਅਨ ਨਿਵਾਸੀ ਹੈ, ਉਹ ਇੱਕ ਬਿਲੀਅਨ ਡਾਲਰ ਦੀ ਜਿਹੜੀ ਕੋਕੀਨ ਤਸਕਰੀ ਦੇ ਮਾਮਲੇ ਦੇ ਵਿੱਚ ਫੜਿਆ ਗਿਆ ਸੀ ਤੇ ਇਹ ਦੱਖਣੀ California ਦੇ ਇੱਕ ਲੌਜਿਸਟਿਕ ਹੱਬ ਤੋਂ ਕੋ- ਕੋਲੰਬੀਆ ਦੇ ਕੋਕੀਨ, ਫੈਂਟਨਲ ਤੇ ਹੋਰ ਨਸ਼ੀਲੇ ਪਦਾਰਥਾਂ ਨੂੰ ਦੂਰ ਕੈਨੇਡਾ ਦੇ ਵਿੱਚ ਤੇ ਅਮਰੀਕਾ ਦੇ ਵਿੱਚੋਂ ਕੈਨੇਡਾ ਦੇ ਵਿੱਚ ਲਿਜਾਣ ਦੇ ਲਈ ਟਰਾਂਸਪੋਰਟ ਟਰੱਕਾਂ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਸੀ, ਉਸ ਮਾਮਲੇ ਦੇ ਵਿੱਚ ਇਸ ਨੂੰ ਗ੍ਰਿਫਤਾਰ ਜਿਹੜਾ ਉਹ ਕੀਤਾ ਗਿਆ ਸੀ। ਪੈਂਹਠ ਸਾਲਾ ਰਣਜੀਤ ਸਿੰਘ ਰੋਵਲ ਦੇ ਨਾਲ ਅਗਸਤ ਵੀਹ ਸੌ ਚੌਵੀ ਦੇ ਵਿੱਚ ਇਕਬਾਲ ਸਿੰਘ ਵਿਰਕ ਨੂੰ ਵੀ ਜਿਹੜਾ ਅ, ਗ੍ਰਿਫਤਾਰ ਕੀਤਾ ਗਿਆ ਸੀ, ਜਿਹੜਾ ਕਿ ਅ, ਮਿਸ਼ੀਗਨ ਤੋਂ ਜਦੋਂ ਸਾਰਨੀਆ ਓਨਟਾਰੀਓ ਇਲਾਕੇ ਦੇ ਵਿੱਚ ਬਲੂ ਵਾਟਰ ਬ੍ਰਿਜ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਤਾਂ ਉਦੋਂ ਜਿਹੜਾ ਉਹਨਾਂ ਦਾ ਟਰੱਕ ਟ੍ਰੇਲਰ ਸੀਗਾ, ਉਹਦੇ ਵਿੱਚੋਂ ਪਚਾਨਵੇਂ ਕਿਲੋਗ੍ਰਾਮ ਕੋਕੀਨ, ਇੱਟਾਂ ਤੇ ਵੀਹ ਕਿਲੋਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਸੀ। ਇਸੇ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਲਾਸ ਏਂਜਲਸ ਦੀ ਜਿਹੜੀ ਅਮਰੀਕੀ ਜ਼ਿਲ੍ਹਾ ਅਦਾਲਤ ਆ, ਉਹਦੇ ਵਿੱਚ ਦਾਇਰ ਕੀਤੇ ਗਏ ਜਨਤਕ ਰਿਕਾਰਡ ਅ, ਜਨਤਕ ਜਿਹੜੇ ਰਿਕਾਰਡ ਨੇ, ਉਹਨਾਂ ਦੇ ਮੁਤਾਬਕ ਕੋਕੀਨ ਵੰਡਣ ਦੇ ਨਾਲ ਸਾਜ਼ਿਸ਼ ਦੇ ਨਾਲ ਸੰਬੰਧਿਤ ਦੋ ਦੋਸ਼ਾਂ ਦਾ ਉਹ ਦੋਸ਼ੀ ਪਾਇਆ ਗਿਆ ਸੀ ਤੇ ਉਸ ਤੋਂ ਬਾਅਦ ਰਣਜੀਤ ਸਿੰਘ ਰੋਵਲ ਨੂੰ, ਜਿਹੜਾ ਕਿ ਕੈਨੇਡੀਅਨ ਨਿਵਾਸੀ ਹੈ, Punjabi ਮੂਲ ਦਾ, ਉਹਨੂੰ ਛੇ ਸਾਲ ਤੇ ਦੋ ਮਹੀਨੇ ਦੀ ਸਜ਼ਾ ਸੁਣਾਈ ਗਈ ਹੈ। ਇਸੇ ਤਰ੍ਹਾਂ ਸੰ- ਸਤਵੰਜਾ ਸਾਲਾ ਜਿਹੜਾ ਇਹਦੇ ਨਾਲ ਵਿਰਕ ਸੀਗਾ, ਉਹਨੂੰ ਵੀ ਹਾਲ ਹੀ ਦੇ ਵਿੱਚ ਦੋਸ਼ੀ ਜਿਹੜਾ ਮੰਨਿਆ ਗਿਆ, ਪਰ ਉਸ ਨੂੰ ਜਿਹੜੀ ਸਜ਼ਾ ਦਾ ਐਲਾਨ ਆ ਉਹ ਮਾਰਚ ਮਹੀਨੇ ਦੇ ਵਿੱਚ ਹੋਣਾ ਹੈ।